ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹੋਏ ਹਾਂ ਜੀ ਸਤਲੁਜ ਦਰਿਆ ਤੇ। ਤੇ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿ ਮਹੀਨਾ ਪਹਿਲਾਂ ਕੀ ਹੋਇਆ ਸੀਗਾ ਕਿ ਸਤਲੁਜ ਦਰਿਆ ਦਾ ਪਾਣੀ ਜਿਹੜਾ ਵਾ, ਉਹ ਜਿਹੜਾ ਪਿੰਡ ਤੱਕ ਪਹੁੰਚ ਗਿਆ ਸੀਗਾ। ਪਿੰਡ ਵੱਲੋਂ ਕਾਫੀ ਜਿਹੜੇ ਬੰਨ੍ਹ ਬੁੰਨ ਬਣਾਏ ਹੋਏ ਸੀਗੇ। ਤੇ ਹੁਣ ਕੀ ਆ ਕਿ ਮੁੜ ਤੋਂ ਦੁਬਾਰਾ ਜਿਹੜੇ ਆ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਗਏ ਆ। ਤੇ ਤੁਹਾਨੂੰ ਹੁਣ ਤਾਜ਼ਾ ਅਸੀਂ ਅਪਡੇਟ ਦੇ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਪਾਣੀ ਦਾ ਲੈਵਲ ਕਿੰਨਾ ਉੱਚਾ ਹੋ ਚੁੱਕਿਆ ਵਾ, ਪਾਣੀ ਦੀ ਜਿਹੜੀ ਸਪੀਡ ਆ ਉਹ ਕਿੰਨੀ ਤੇਜ਼ ਇਸ ਟਾਈਮ ਸਮਝ। ਤੁਸੀਂ ਵੇਖ ਸਕਦੇ ਹੋ ਕਿ ਸਤਲੁਜ ਜਿਹੜਾ ਨਦੀ ਦਾ ਫੇਰ ਜਿਹੜਾ ਦੁਬਾਰਾ ਖਤਰੇ ਦੇ ਨਿਸ਼ਾਨ ਦੇ ਕੋਲ ਉੱਪਰ ਤੱਕ ਪਹੁੰਚ ਚੁੱਕਿਆ ਹੈ। ਲਗਾਤਾਰ ਜੋ ਹੈ ਫਿਰ ਤੋਂ ਜਿਹੜਾ ਵਾ ਭਾਖੜਾ ਡੈਮ ਤੋਂ ਜਿਹੜਾ ਇਹ ਪਾਣੀ ਛੱਡਿਆ ਜਾ ਰਿਹਾ ਹੈ, ਫਲੱਡ ਗੇਟ ਜਿਹੜੇ ਆ ਖੋਲ੍ਹੇ ਗਏ ਆ। ਉਹ ਸਾਹਮਣੇ ਪੱਥਰ, ਉਹ ਦੇਖੋ ਜੀ ਸਾਹਮਣੇ ਜਿਹੜੇ ਪੱਥਰ ਤੁਹਾਨੂੰ ਦਿਖਾਈ ਦੇ ਰਹੇ ਆ, ਪੱਥਰ ਤੋਂ ਉੱਪਰ ਤੱਕ ਜਿਹੜਾ ਪਾਣੀ ਹੁਣ ਪਹੁੰਚਣ ਹੀ ਵਾਲਾ ਵਾ। ਪਹਿਲਾਂ ਜਿਹੜਾ ਪੱਥਰ ਤੋਂ ਪਾਣੀ ਕਾਫੀ ਨੀਚੇ ਸੀਗਾ, ਹੇਠਾਂ ਸੀਗਾ, ਹੁਣ ਜਿਹੜਾ ਵਾ ਕਿ ਪਾਣੀ ਪੱਥਰ ਦੇ ਕੋਲ ਪਹੁੰਚਣ ਵਾਲਾ ਵਾ। ਤੇ ਅਸੀਂ ਬਿਲਕੁਲ ਖੜੇ ਹਾਂ ਜੀ ਸਤਲੁਜ ਦਰਿਆ ਦੇ ਕੋਲ, ਸਤਲੁਜ ਨਦੀ ਦੇ ਕੋਲ, ਕਿਉਂਕਿ ਅੱਜ ਕੀ ਹੋਇਆ ਕਿ ਭਾਖੜਾ ਡੈਮ ਵੱਲੋਂ ਜਿਹੜਾ ਵਾ, ਹਿਮਾਚਲ ਭਾਖੜਾ ਡੈਮ ਵੱਲੋਂ ਪਾਣੀ ਫਿਰ ਤੋਂ ਛੱਡਿਆ ਗਿਆ ਵਾ। ਮਹੀਨਾ ਪਹਿਲਾਂ ਜਿਹੜਾ ਵਾ ਹਿਮਾਚਲ 'ਚ ਇੰਨੀ ਬਾਰਿਸ਼ ਹੋ ਰਹੀ ਸੀ, ਇੰਨੀ ਬਰਸਾਤ ਹੋ ਰਹੀ ਸੀਗੀ ਤੇ ਉੱਥੋਂ ਲਗਾਤਾਰ ਜਿੰਨੇ ਫਲੱਡ ਗੇਟ ਖੋਲ੍ਹੇ ਗਏ ਸੀਗੇ, ਉਹਦੇ ਨਾਲ ਕੀ ਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਆ ਗਿਆ, ਕਈ ਬੰਨ੍ਹ ਟੁੱਟ ਗਏ। ਤੇ ਹੁਣ ਜਿਹੜੀ ਸਥਿਤੀ ਹੈ, ਤਾਜ਼ਾ ਜਿਹੜਾ ਹਾਲਾਤ ਆ, ਤੇ ਹੁਣ ਪਾਣੀ ਫਿਰ ਤੋਂ ਦੁਬਾਰਾ ਜਿਹੜਾ ਵਾ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਵਾ ਲਗਾਤਾਰ। ਤੇ ਪਾਣੀ ਦਾ ਜਿਹੜਾ ਲੈਵਲ ਆ, ਇਸ ਸਮੇਂ ਪਾਣੀ ਜਿਹੜਾ ਵਾ ਉੱਚਾ ਆ ਚੁੱਕਿਆ, ਉੱਥੇ ਤੱਕ ਪਾਣੀ ਆ ਚੁੱਕਿਆ। ਮਤਲਬ ਜਿਹੜਾ ਪਾਣੀ ਪਹਿਲਾਂ ਕੀ ਸੀ, ਜਦੋਂ ਮਹੀਨਾ ਪਹਿਲਾਂ ਪਾਣੀ ਜਿਹੜਾ ਵਾ ਆਹ ਬੰਨ੍ਹ ਤੋਂ ਉੱਪਰ ਟੱਪ ਗਿਆ ਸੀਗਾ, ਮਤਲਬ ਪਿੰਡਾਂ ਵਾਲਿਆਂ ਨੇ ਕਾਫੀ ਜੇ ਬੰਨ੍ਹ ਬਣਾਏ ਸੀਗੇ ਕਿ ਮਤਲਬ ਫਿਰ ਤੋਂ ਦੁਬਾਰਾ ਜਿਹੜੇ ਆ ਭਾਖੜਾ ਡੈਮ ਵੱਲੋਂ ਜਿਹੜੇ ਆ ਉਹ ਗੇਟ ਖੋਲ੍ਹ ਦਿੱਤੇ ਹੋਏ। ਹਿਮਾਚਲ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਹੈ ਬਾਰਿਸ਼ ਹੋ ਰਹੀ ਹੈ, ਲਗਾਤਾਰ ਜਿਹੜਾ ਹੈ ਮੀਂਹ ਪੈ ਰਿਹਾ, ਉਹਦੇ ਕਾਰਨ ਜਿਹੜੇ ਆ ਗੇਟ ਦੁਬਾਰਾ ਤੋਂ ਖੋਲ੍ਹੇ ਗਏ ਨੇ। ਤੇ ਸਤਲੁਜ ਨਦੀ ਦੇ ਜਿਹੜੇ ਤਾਜ਼ਾ ਹਾਲਾਤ ਆ ਇਸ ਸਮੇਂ, ਜਿਹੜੇ ਸਤਲੁਜ ਨਦੀ, ਅਸੀਂ ਦਰਿਆ ਤੇ ਆਏ ਹੋਏ ਆ, ਤੇ ਸਤਲੁਜ ਨਦੀ ਦਾ ਜਿਹੜਾ ਪਾਣੀ ਆ ਕਿੰਨੀ ਸਪੀਡ ਦੇ ਨਾਲ ਚੱਲ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਵਾ ਹੁਣ ਵੀ ਕਾਫੀ ਉੱਤੇ ਤੱਕ ਆ ਚੁੱਕਿਆ ਹੈ ਕਿ ਪਹਿਲਾਂ ਪਾਣੀ ਜਿਹੜਾ ਵਾ ਇਹਦੇ ਤੋਂ ਵੀ ਜਿਹੜਾ ਨੀਚੇ ਹੁੰਦਾ ਹੁੰਦਾ ਸੀਗਾ। ਤੇ ਫਿਰ ਤੋਂ ਜਿਹੜਾ ਵਾ ਪਾਣੀ ਦਾ ਜਿਹੜਾ ਲੈਵਲ ਜਿਹੜਾ ਵਾ ਉਹ ਵਧਦਾ ਜਾ ਰਿਹਾ ਕਿ ਪਾਣੀ ਦੀ ਸਪੀਡ ਕਿੰਨੀ ਤੇਜ਼ ਆ। ਤੇ ਆਹ ਇੱਕ ਦੋ ਦਿਨਾਂ ਤੋਂ ਜਿਹੜੇ ਆ ਭਾਖੜਾ ਡੈਮ ਦੇ ਜਿਹੜੇ ਗੇਟ ਆ ਫਿਰ ਤੋਂ ਦੁਬਾਰਾ ਖੋਲ੍ਹ ਦਿੱਤੇ ਗਏ ਆ। ਪਹਿਲਾਂ ਤਾਂ ਪਾਣੀ ਜਿਹੜਾ ਜਿੱਥੇ ਬਾਈਕ ਖੜੀ ਆ ਉੱਪਰ ਤੱਕ, ਉਹ ਸਾਹਮਣੇ ਜਿਹੜੇ ਆ ਉਹ ਬੰਨ੍ਹ ਬਣਾਏ ਗਏ ਸੀਗੇ ਉੱਤੇ ਤੱਕ। ਜਿਹੜੇ ਪਿੰਡ ਵਾਸੀਆਂ ਵੱਲੋਂ ਜਿਹੜੇ ਆ ਉਹ ਬੰਨ੍ਹ ਬਣਾਏ ਹੋਏ ਸੀਗੇ, ਇੱਥੇ ਪਾਣੀ ਉੱਤੇ ਤੱਕ ਆ ਗਿਆ ਸੀਗਾ ਇੱਥੇ ਤੱਕ। ਤੇ ਹੁਣ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਘਟਿਆ ਵਾ ਤੇ ਫਿਰ ਤੋਂ ਮਹੀਨੇ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਵਾ ਭਾਖੜਾ ਡੈਮ ਦੇ ਜਿਹੜੇ ਗੇਟ ਆ ਉਹ ਖੋਲ੍ਹੇ ਗਏ ਆ। ਸਤਲੁਜ ਨਦੀ ਦਾ ਜਿਹੜਾ ਪਾਣੀ ਆ ਹੁਣ ਉੱਪਰ ਤੱਕ ਜਿਹੜਾ ਫਿਰ ਤੋਂ ਵੱਧ ਚੁੱਕਿਆ ਵਾ, ਇਹ ਖਤਰੇ ਦੇ ਨਿਸ਼ਾਨ ਤੱਕ ਪਹੁੰਚਣ ਵਾਲਾ ਵਾ। ਕਾਫੀ ਜਿਹੜੀ ਸਪੀਡ ਆ ਜਿਹੜੀ ਸਤਲੁਜ ਨਦੀ ਦੀ ਜਿਹੜੀ ਪਾਣੀ ਦੀ ਜਿਹੜੀ ਆ ਉਹ ਚੱਲਦੀ ਜਾ ਰਹੀ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਆ ਕਿ ਜਿਹੜਾ ਪਾਣੀ ਆ ਕਿੰਨੀ ਸਪੀਡ ਦੇ ਨਾਲ ਜਿਹੜਾ ਵਾ ਉਹ ਅੱਗੇ ਨੂੰ ਚੱਲ ਰਿਹਾ, ਅੱਗੇ ਨੂੰ ਵੱਧ ਰਿਹਾ ਪਾਣੀ ਸਪੀਡ ਦੇ ਨਾਲ।
ਮਹੀਨੇ ਕੁ ਪਹਿਲਾਂ ਵੀ ਜਿਹੜਾ ਵਾ ਭਾਖੜਾ ਡੈਮ ਦੇ ਫਲੱਡ ਗੇਟ ਸਾਰੇ ਦੇ ਸਾਰੇ ਜਿਹੜੇ ਖੋਲ੍ਹੇ ਗਏ ਸੀਗੇ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਮਤਲਬ ਪਿੰਡ ਦੇ ਵਿੱਚ ਕਈਆਂ ਪਾਸੇ ਜਿਹੜੇ ਬੰਨ੍ਹ ਟੁੱਟੇ ਆ, ਪਿੰਡਾਂ ਦੇ ਵਿੱਚ ਬਾੜ੍ਹ ਆ ਗਈ, ਪਾਣੀ ਦੇ ਪਾਣੀ ਆ ਗਏ। ਤੇ ਹੁਣ ਅਸੀਂ ਇਸ ਵੇਲੇ ਜਿਹੜੇ ਆ ਲੁਧਿਆਣਾ 'ਚ ਖੜ੍ਹੇ ਆ, ਲੁਧਿਆਣਾ ਆਏ ਹੋਏ ਆ। ਤੇ ਲੁਧਿਆਣੇ ਦਾ ਜਿਹੜਾ ਵਾ ਇਹ ਸਤਲੁਜ ਦਰਿਆ ਵਾ, ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਅਸੀਂ ਵੀਡੀਓ ਬਣਾਉਣ ਇੱਥੇ ਆਏ ਆ ਕਿਉਂਕਿ ਅਸੀਂ ਵੀ ਸੁਣਿਆ ਖਬਰਾਂ ਦੇ ਵਿੱਚ, ਨਿਊਜ਼ 'ਚ ਦਿਖਾ ਰਹੇ ਸੀਗੇ ਕਿ ਆਪਣਾ ਜਿਹੜਾ ਵਾ ਭਾਖੜਾ ਡੈਮ ਵੱਲੋਂ ਆ ਜਿਹੜਾ ਫਿਰ ਤੋਂ ਜਿਹੜੇ ਗੇਟ ਦੁਬਾਰਾ ਮੁੜ ਤੋਂ ਖੋਲ੍ਹੇ ਗਏ ਆ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜਾ ਵਾ ਲਗਾਤਾਰ ਬਾਰਿਸ਼ ਹੋ ਰਹੀ ਆ, ਬਾਰਿਸ਼ ਜਿਹੜੀ ਰੁਕ ਨਹੀਂ ਰਹੀ ਆ। ਤੇ ਅੱਜ ਸਵੇਰ ਤੋਂ ਜਿਹੜਾ ਵਾ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੀ ਆ ਮੂਸਲਾਧਾਰ ਜਿਹੜੀ ਬਾਰਿਸ਼ ਹੋ ਰਹੀ ਆ। ਤੇ ਪਾਣੀ ਦਾ ਲੈਵਲ ਤੁਸੀਂ ਸਾਹਮਣੇ ਜਿਹੜਾ ਵਾ ਆਹ ਪੱਥਰ ਬਣਿਆ ਆ, ਪੱਥਰ ਦਾ ਜਿਹੜਾ ਕਾਫੀ ਉੱਚਾ ਵਾ, ਘੱਟੋ ਘੱਟ 10 ਫੁੱਟ ਦਾ ਤਾਂ ਹੋਣਾ ਹੀ ਆ ਇਹ। ਪਰ ਹੁਣ ਜਿਹੜਾ ਵਾ ਪਾਣੀ ਪੱਥਰ ਦੇ ਉੱਪਰ ਤੱਕ ਪਹੁੰਚ ਗਿਆ, ਮਤਲਬ ਉੱਪਰ ਤੱਕ ਪਾਣੀ ਆ ਗਿਆ ਆ। ਤੇ ਜਦੋਂ ਪਿਛਲੀ ਵਾਰੀ ਮਹੀਨਾ ਪਹਿਲਾਂ ਜਦੋਂ ਪਾਣੀ ਛੱਡਿਆ ਗਿਆ ਸੀ ਡੈਮ ਵੱਲੋਂ, ਆਹ ਜਿਹੜਾ ਪੱਥਰ ਦੇ ਬਣਾਏ ਗਏ ਆ, ਆਹ ਜਿਹੜੇ ਬੰਨ੍ਹ ਜਿਹਾ ਬਣਾਇਆ ਗਿਆ, ਇਹ ਉੱਪਰ ਤੱਕ ਜਿਹੜਾ ਉੱਪਰ ਤੱਕ ਪਾਣੀ ਸੀਗਾ ਇਹਦੇ। ਤੇ ਹੁਣ ਪਾਣੀ ਥੋੜ੍ਹਾ ਨੀਚੇ ਆ, ਯਾਨੀ ਕਿ ਪਾਣੀ ਫਿਰ ਵੀ ਵੱਧ ਰਿਹਾ ਹੌਲੀ ਹੌਲੀ। ਮਤਲਬ ਡੈਮ ਵੱਲੋਂ ਜਿਹੜੇ ਆ ਕੁਛ ਜਿਹੜੇ ਆ ਗੇਟ ਉਹ ਖੋਲ੍ਹੇ ਗਏ ਆ, ਪਾਣੀ ਦਾ ਲੈਵਲ ਜਿਹੜਾ ਵਾ ਡੈਮ ਵੱਲੋਂ, ਭਾਖੜਾ ਡੈਮ ਵੱਲੋਂ ਛੱਡਿਆ ਜਾ ਰਿਹਾ ਵਾ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਥੋੜ੍ਹਾ ਨੇੜੇ ਕਰਕੇ ਦਿਖਾਨਾ ਮੈਂ। ਪਾਣੀ ਕਿੰਨਾ ਸਪੀਡ ਤੇਜ਼ੀ ਨਾਲ ਚੱਲ ਰਿਹਾ ਵਾ। ਜਿਹੜਾ ਭਾਖੜਾ ਤੋਂ ਪਾਣੀ ਛੱਡਿਆ ਗਿਆ ਵਾ, ਫਿਰ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਵਾ ਹੌਲੀ ਹੌਲੀ ਜਿਹੜਾ ਵਾ ਉਹ ਵੱਧ ਰਿਹਾ ਵਾ ਉੱਪਰ ਨੂੰ। ਤੇ ਜਾ ਯਾਰ, ਕੀ ਦੌੜੀ ਯਾਰ, ਰਨਿੰਗ ਲਾ ਰਿਹਾ ਤੂੰ ਓਏ। ਠੰਡ ਹੋ ਗਈ ਹੈ ਨਾ, ਹਨਾ, ਬਹੁਤ ਜ਼ਿਆਦਾ। ਏਦਾਂ ਲੱਗਦਾ ਜੀ ਅਸੀਂ ਮਨਾਲੀ ਆਏ ਹੋਏ ਆ, ਇੰਨੀ ਠੰਡ ਹੋ ਗਈ ਹੈ। 2 ਦਿਨ ਤੋਂ ਜ਼ਿਆਦਾ ਠੰਡ ਹੋ ਗਈ ਹੈ। ਪਹਿਲਾਂ ਗਰਮੀ ਕਿੰਨੀ ਸੀਗੀ।
ਭੱਜ ਤਾਂ ਮੈਂ ਲਿਆ, ਪਰ ਮੈਨੂੰ ਡਰ ਪੈ ਗਿਆ ਪਿੱਛੇ ਕੁੱਤੇ ਨਾ ਭੱਜ ਕੇ ਆਣ ਮੇਰੇ।
ਕਿੱਥੇ ਆ ਕੁੱਤੇ? ਆਓ ਬੈਠੇ ਹੋ, ਸ਼ਿਕਾਰੀ ਤੈਨੂੰ ਦੇਖ ਹੀ ਰਹੇ ਆ। ਮਗਰੋਂ ਭੱਜ ਕੇ ਤੂੰ ਆ ਗਿਆ, ਪਰ ਮਗਰ ਪਏ ਜਾਂਦੇ ਆ, ਹੱਡਾਂ ਰੋਟੀ ਦੇ ਬੰਦੇ ਆ ਉਹ। ਵੱਢ ਵੁੱਢ ਵੀ ਲੈਂਦੇ ਹੁੰਦੇ ਆ, ਇਹਨਾਂ ਦਾ ਕੁਛ ਨਹੀਂ ਪਤਾ ਹੈਗਾ। ਖਾਊਗੇ ਹੀ ਤੈਨੂੰ। ਆਹੋ। ਪਾਣੀ ਤਾਂ ਕਿੰਨੀ ਸਪੀਡ ਨਾਲ ਚੱਲਦਾ ਵਾ। ਤੇ ਜਾਣਾ ਵਾ? ਦੇਖ ਲੈ ਕਿਤੇ ਟੁੱਟਣ ਡਰ ਹੁੰਦਾ, ਰਹਿਣ ਦੇ, ਨਾ ਜਾਈਂ। ਹਾਂ, ਠੀਕ ਆ ਜੀ, ਅੱਜ ਦਾ ਵੀਡੀਓ ਅਸੀਂ ਇੱਥੇ ਹੀ ਰੱਖਦੇ ਹਾਂ। ਤੁਹਾਨੂੰ ਅਸੀਂ ਮਿਲਾਂਗੇ ਆਪਣੇ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ 'ਚ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਮੈਂ ਘੁੰਮਣ ਫਿਰਨ ਦੀ ਵੀਡੀਓ ਆ, ਵਿਲੇਜ ਲਾਈਫ ਬਾਰੇ, ਪਿੰਡਾਂ ਪੁੰਡਾਂ ਬਾਰੇ ਸਾਰਾ ਕੁਝ ਵੀਡੀਓ ਜਾਣਕਾਰੀ ਦਿੰਦਾ ਰਹਿੰਦਾ ਵਾ। ਸਤਲੁਜ ਦਰਿਆ ਦੇ ਬਾਰੇ, ਨਦੀ ਦੇ ਵਿੱਚ ਕਿੰਨਾ ਪਾਣੀ ਵਧਿਆ, ਕਿੰਨਾ ਕੁ ਲੈਵਲ ਆ ਪਾਣੀ ਦਾ, ਤੇ ਵੀਡੀਓ ਵਿੱਚ ਅਪਡੇਟ ਲਗਾਤਾਰ ਮੈਂ ਦਿੰਦਾ ਰਵਾਂਗਾ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੇਰੀ ਵੀਡੀਓ ਤੁਹਾਡੇ ਤੱਕ ਜੋ ਕਿ ਪਹੁੰਚ ਸਕੇ। ਵਾਹ, ਉਹ ਦੋਸਤੋ ਵੀ ਜਿਹੜਾ ਬਾਜ ਆਇਆ ਸੀਗਾ ਤੇ ਕਾਂ ਨੂੰ ਚੱਕਣ ਆਇਆ ਸੀਗਾ, ਹਲੇ ਫੇਰ ਆ ਗਿਆ ਵਾਪਸ ਓਏ।